ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕੇ ਆਦਿ ਅਦੇਵ ਹੈ, ਕਿ ਅਥਵਾ ਵਾਹਿਗੁਰੂ ਜੀ, ਆਪ ਜੀ ਸਭ ਤੋਂ ਪਹਿਲਾਂ ਆਦਿ ਕਾਰਨ ਰੂਪ ਹੋ, ਅਦੇਵ ਹਰ ਤਰ੍ਹਾਂ ਦੇ ਦੇਵ ਭੇਵ ਤੋਂ ਰਹਿਤ ਹੋ। ਸੋ ਅਦੇਵ ਦੈਂਤਾਂ ਦੇ ਵੀ ਆਦਿ ਕਾਰਨ ਰੂਪ ਹੋ। ਕਿ ਆਪ ਅਭੇਵ ਹੈ, ਸੋ ਅਭੇਵ ਭੇਦ ਪਾਉਣ ਤੋਂ ਵੀ ਰਹਿਤ ਹੋ। ਆਪ ਜੀ ਦਾ ਕੋਈ ਭੇਦ ਨਹੀਂ ਪਾ ਸਕਦਾ। ਕਿ ਚਿਤਰੰ ਬਹੀਨੈ, ਸੋ ਹੇ ਵਾਹਿਗੁਰੂ ਜੀ, ਆਪ ਜੀ ਚੱਕਰ ਚਿਹਨ ਤੋਂ ਵੀ ਰਹਿਤ ਹੋ, ਚੱਕਰ ਚਿਹਨ ਤੋਂ ਵੀ ਰਹਿਤ ਹੋ ਆਪ ਜੀ। ਕਿ ਏਕੈ ਅਧੀਨੈ, ਸੋ ਆਪ ਜੀ ਹਰ ਤਰੀਕੇ ਨਾਲ ਆਪਣੇ ਆਪ ਦੇ ਅਧੀਨ ਹੋ। ਹੇ ਵਾਹਿਗੁਰੂ ਜੀ, ਆਪ ਆਪ ਦੇ ਅਧੀਨ ਹੋ, ਕਿਸੇ ਹੋਰ ਦੇ ਅਧੀਨ ਨਹੀਂ ਰਹਿੰਦੇ ਆਪ ਜੀ, ਆਪ ਆਪਣੇ ਆਪ ਦੇ ਅਧੀਨ ਹੋ। ਕਿ ਰੋਜੀ ਰਜਾਇਕੈ, ਕਿ ਰੋਜੀ ਰਜਾਇਕੈ, ਹੇ ਵਾਹਿਗੁਰੂ ਜੀ, ਆਪ ਜੀ ਸਭ ਨੂੰ ਰੋਜੀ ਦੇਣ ਵਾਲੇ ਹੋ। ਰਜਾਇਕੈ ਰਿਜ਼ਕ ਦਾਤਾ ਹੋ, ਰਿਜ਼ਕ ਦਾਤਾ ਹੋ ਆਪ ਜੀ। ਰਹੀਮੈ ਰਿਹਾਇਕੈ, ਸੋ ਰਹੀਮੈ ਤਰਸ ਵਾਲੇ ਹੋ, ਰਹਿਮ ਦਿਲ ਵਾਲੇ ਹੋ, ਤਰਸ ਕਰਨ ਵਾਲੇ ਹੋ। ਰਿਹਾਇਕੈ ਦੁੱਖ ਤੋਂ, ਦੁੱਖਾਂ ਤੋਂ ਰਿਹਾਈ ਕਰਵਾਉਣ ਵਾਲੇ ਹੋ, ਦੁੱਖਾਂ ਤੋਂ ਖਹਿੜਾ ਛਡਵਾਉਣ ਵਾਲੇ ਹੋ ਵਾਹਿਗੁਰੂ ਜੀ। ਕਿ ਪਾਕ ਬੇਐਬ ਹੈ, ਸੋ ਹੇ ਵਾਹਿਗੁਰੂ ਜੀ, ਆਪ ਜੀ ਪਾਕ ਪਵਿੱਤਰ ਹੋ, ਬੇਐਬ ਸਭ ਤਰ੍ਹਾਂ ਦੇ ਗੁਨਾਹਾਂ ਵੈਲਾਂ ਤੋਂ ਰਹਿਤ ਹੋ ਆਪ ਜੀ। ਕਿ ਗਾਇਬੁਲ ਗੈਬ ਹੈ, ਸੋ ਗਾਇਬੁਲ ਗੁਪਤ ਤੋਂ ਵੀ ਗੁਪਤ ਰਹਿਣ ਵਾਲੇ ਹੋ ਆਪ ਜੀ, ਭਾਵ ਕਿ ਪਰੋਖ ਸਰੂਪ ਹੋ ਆਪ ਜੀ। ਕਿ ਅਫਵੁਲ ਗੁਨਾਹ ਹੈ, ਸੋ ਅਥਵਾ ਹੇ ਵਾਹਿਗੁਰੂ ਜੀ, ਆਪ ਜੀ ਗੁਨਾਹਾਂ ਨੂੰ ਅਫਵੁਲ ਮਾਫ ਕਰਨ ਵਾਲੇ ਹੋ, ਵੱਡੇ ਵੱਡੇ ਗੁਨਾਹਾਂ ਨੂੰ ਵੀ ਮਾਫ ਕਰਨ ਵਾਲੇ ਹੋ। ਕਿ ਸਾਹਨ ਸਾਹ ਹੈ, ਸੋ ਅਥਵਾ ਆਪ ਜੀ ਸਾਹਾਂ ਦੇ ਵੀ ਸ਼ਾਹ ਹੋ, ਪਾਤਸ਼ਾਹਾਂ ਦੇ ਵੀ ਪਾਤਸ਼ਾਹ ਹੋ ਆਪ ਜੀ। ਕਿ ਕਾਰਨ ਕੁਨਿੰਦ ਹੈ, ਸੋ ਸਾਰੇ ਹੀ ਸ੍ਰਿਸ਼ਟੀ ਦੇ ਰਚਨਾ ਦੇ ਕਾਰਨਾਂ ਨੂੰ ਕੁਨਿੰਦ ਕਰਨ ਵਾਲੇ ਹੋ। ਕਿ ਰੋਜੀ ਦਿਹੰਦ ਹੈ, ਸੋ ਰੋਜੀ ਦਿਹੰਦ, ਰੋਜੀ ਦੇਣ ਵਾਲੇ ਹੋ, ਸਭ ਨੂੰ ਰੋਜੀ ਰਿਜ਼ਕ ਦੇਣ ਵਾਲੇ ਹੋ ਆਪ ਜੀ।
ਕੇ ਰਾਜਕ ਰਹੀਮ ਹੈ। ਹੇ ਵਾਹਿਗੁਰੂ ਜੀ, ਆਪ ਜੀ ਰਾਜਕ ਰਹੀਮ ਹੈ, ਰਾਜਕ ਰਿਜ਼ਕ ਦਾਤਾ ਹੋ, ਸੋ ਰਹੀਮ ਰਹਿਮ ਦਿਲ ਵਾਲੇ ਹੋ, ਤਰਸ ਕਰਨ ਵਾਲੇ ਹੋ। ਕੇ ਕਰਮੰ ਕਰੀਮ ਹੈ, ਸੋ ਕਰਮੰ ਬਖਸ਼ਿਸ਼ਾਂ ਕਰਨ ਵਾਲੇ ਹੋ, ਬਖਸ਼ਿਸ਼ਾਂ ਕਰਨ ਵਾਲੇ ਬਖਸ਼ਿੰਦ ਹੋ ਆਪ ਜੀ। ਕੇ ਕਰਮੰ ਕਰੀਮ ਹੈ, ਸੋ ਕਰੀਮ ਕਿਰਪਾਲੂ ਹੋ, ਬਖਸ਼ਿਸ਼ਾਂ ਕਰਨ ਵਾਲੇ ਕਿਰਪਾਲੂ ਹੋ। ਕੇ ਰਾਜਕ ਰਹੀਮ ਹੈ, ਰਾਜਕ ਰਜ਼ਕ ਦਾਤਾ ਹੋ, ਰਹੀਮ ਰਹਿਮ ਦਿਲ ਵਾਲੇ ਹੋ। ਕੇ ਕਰਮੰ ਕਰੀਮ ਹੈ, ਸੋ ਕਰਮੰ ਬਖਸ਼ਿਸ਼ਾਂ ਕਰਨ ਵਾਲੇ ਬਖਸ਼ਿੰਦ ਹੋ, ਸੋ ਕਰੀਮ ਕਿਰਪਾਲੂ ਹੋ। ਕੇ ਸਰਬੰ ਕਲੀ ਹੈ, ਹੇ ਵਾਹਿਗੁਰੂ ਜੀ, ਆਪ ਜੀ ਸਾਰੀਆਂ ਹੀ ਕਲੀ ਸ਼ਕਤੀਆਂ ਦੇ ਮਾਲਕ ਹੋ। ਕੇ ਸਰਬੰ ਦਲੀ ਹੈ, ਸੋ ਅਥਵਾ ਸਾਰਿਆਂ ਨੂੰ ਦਲੀ ਦਲਣ ਵਾਲੇ ਹੋ, ਦਲਣ ਵਾਲੇ ਮਹਾਬਲੀ ਹੋ ਆਪ ਜੀ ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।